ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਫਲੋਰੀਡਾ ਡਰਾਈਵਿੰਗ ਲਾਇਸੈਂਸ ਨੀਤੀ ਵਿੱਚ ਵੱਡਾ ਬਦਲਾਅ, ਡਰਾਈਵਿੰਗ ਪ੍ਰਕਿਰਿਆ ਹੁਣ ਸਿਰਫ ਅੰਗਰੇਜ਼ੀ ਵਿੱਚ, ਸੁਰੱਖਿਅਤ ਸੜਕਾਂ ਦੇ ਲਈ ਨਵਾਂ ਕਦਮ। America ਵਿੱਚ ਤਿੰਨ ਮਿਲੀਅਨ ਡਾਲਰ ਦਾ ਆਨਲਾਈਨ ਜੂਆ ਧੋਖਾਧੜੀ, ਕਨੈਕਟੀਵਿਟੀ 'ਚ ਵੱਡਾ ਆਨਲਾਈਨ ਬੈਟਿੰਗ ਸਕੈਮ ਬੇਨਕਾਬ, ਦੋ ਭਾਰਤੀ ਅਮਰੀਕੀ ਨੌਜਵਾਨਾਂ ਉੱਤੇ ਆਨਲਾਈਨ ਜੂਆ ਧੋਖਾਧੜੀ ਦੇ ਲੱਗੇ ਦੋਸ਼। ਅਮਰੀਕੀ ਡਿਟੈਂਸ਼ਨ ਸੈਂਟਰਾਂ ਦੀ ਅਮਾਨਵੀ ਹਕੀਕਤ, ਆਈਸੀਈ ਹਿਰਾਸਤ ਦੇ ਵਿੱਚ ਪ੍ਰਵਾਸੀਆਂ ਦਾ ਦਰਦ, ਡਿਟੈਂਸ਼ਨ ਸੈਂਟਰਾਂ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਫਲੋਰੀਡਾ ਵਿੱਚ ਡਰਾਈਵਿੰਗ ਲਾਇਸੈਂਸ ਪ੍ਰੀਖਿਆਵਾਂ ਨੂੰ ਲੈ ਕੇ ਇੱਕ ਵੱਡਾ ਨੀਤੀ ਬਦਲਾਅ ਕੀਤਾ ਗਿਆ ਹੈ। ਫਲੋਰੀਡਾ ਦੇ Highway Safety and Motor Vehicles ਵਿਭਾਗ ਨੇ ਐਲਾਨ ਕੀਤਾ ਹੈ ਕਿ ਹੁਣ ਡਰਾਈਵਿੰਗ ਲਾਇਸੈਂਸ ਲਈ ਸਾਰੀਆਂ ਪ੍ਰੀਖਿਆਵਾਂ ਸਿਰਫ ਅੰਗਰੇਜ਼ੀ ਵਿੱਚ ਹੀ ਹੋਣਗੀਆਂ। ਇਹ ਨੀਤੀ ਲਗਭਗ ਦੋ ਦਹਾਕਿਆਂ ਦੇ ਵਿੱਚ ਪਹਿਲੀ ਵਾਰ ਲਾਗੂ ਕੀਤੀ ਗਈ ਹੈ ਅਤੇ ਸ਼ੁੱਕਰਵਾਰ ਤੋਂ ਅਮਲ ਦੇ ਵਿੱਚ ਆ ਗਈ ਹੈ। ਅਧਿਕਾਰੀਆਂ ਦੇ ਅਨੁਸਾਰ ਇਸ ਕਦਮ ਦਾ ਮਕਸਦ ਸਪਸ਼ਟ ਸੰਚਾਰ ਨੂੰ ਯਕੀਨੀ ਬਣਾਉਣਾ, ਟ੍ਰੈਫਿਕ ਕਾਨੂੰਨਾਂ ਦੀ ਸਮਝ ਵਧਾਉਣਾ ਅਤੇ ਸੜਕ ਸੁਰੱਖਿਆ ਨੂੰ ਮਜ਼ਬੂਤ ਕਰਨਾ ਹੈ। ਨਵੀਂ ਨੀਤੀ ਦਾ ਐਲਾਨ ਇੱਕ ਘਾਤਕ ਹਾਦਸੇ ਤੋਂ ਬਾਅਦ ਕੀਤਾ ਗਿਆ, ਜਿਸ ਨੇ ਵਪਾਰਕ ਡਰਾਈਵਰਾਂ ਦੇ ਲਈ ਭਾਸ਼ਾਈ ਯੋਗਤਾ ਬਾਰੇ ਵੱਡੀ ਚਰਚਾ ਸ਼ੁਰੂ ਕਰ ਦਿੱਤੀ ਸੀ। ਰਿਪੋਰਟਾਂ ਮੁਤਾਬਕ ਪਿਛਲੀ ਗਰਮੀਆਂ ਦੇ ਵਿੱਚ ਇੱਕ ਟਰੈਕਟਰ ਟ੍ਰੇਲਰ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਇਸ ਹਾਦਸੇ ਦੇ ਵਿੱਚ ਸ਼ਾਮਲ ਡਰਾਈਵਰ, ਜਿਸ ਨੇ ਕੈਲੀਫੋਰਨੀਆ ਤੋਂ ਵਪਾਰਕ ਡਰਾਈਵਿੰਗ ਲਾਇਸੈਂਸ ਪ੍ਰਾਪਤ ਕੀਤਾ ਸੀਗਾ, ਅੰਗਰੇਜ਼ੀ ਪ੍ਰੀਖਿਆ ਦੇ ਵਿੱਚ ਪਹਿਲਾਂ ਕਈ ਵਾਰ ਉਹ ਅਸਫਲ ਹੋਇਆ ਸੀ। ਅਧਿਕਾਰੀਆਂ ਨੇ ਕਿਹਾ ਕਿ ਇਸ ਘਟਨਾ ਨੇ ਲਾਇਸੈਂਸ ਪ੍ਰਕਿਰਿਆ ਅਤੇ ਭਾਸ਼ਾ ਦੀਆਂ ਜ਼ਰੂਰਤਾਂ ਦੀ ਮੁੜ ਜਾਂਚ ਕਰਨ ਦੇ ਲਈ ਮਜਬੂਰ ਕਰ ਦਿੱਤਾ ਹੈ। ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਿਸ ਨੇ ਇਸ ਨੀਤੀ ਦਾ ਸਮਰਥਨ ਕਰਦੇ ਹੋਏ ਕਿਹਾ ਕਿ ਡਰਾਈਵਰਾਂ ਦੇ ਲਈ ਸੜਕ ਦੇ ਚਿੰਨ੍ਹ ਅਤੇ ਨਿਯਮ ਸਮਝਣ ਦੇ ਲਈ ਅੰਗਰੇਜ਼ੀ ਜਾਣਨਾ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਇਹ ਕਦਮ ਸੜਕਾਂ ਨੂੰ ਹੋਰ ਸੁਰੱਖਿਅਤ ਬਣਾਉਣ ਵੱਲ ਇੱਕ ਮਹੱਤਵਪੂਰਨ ਕਦਮ ਹੈ। ਹਾਲਾਂਕਿ ਇਸ ਫੈਸਲੇ ਦੀ ਆਲੋਚਨਾ ਵੀ ਹੋ ਰਹੀ ਹੈ। ਕੁਝ ਡੈਮੋਕ੍ਰੈਟਿਕਸ ਨੇਤਾਵਾਂ ਨੇ ਦਲੀਲ ਦਿੱਤੀ ਹੈ ਕਿ ਫਲੋਰੀਡਾ ਇੱਕ ਬਹੁ ਭਾਸ਼ਾਈ ਰਾਜ ਹੈ ਅਤੇ ਇਹ ਨੀਤੀ ਕਈ ਭਾਸ਼ਾਈ ਭਾਈਚਾਰਿਆਂ ਦੇ ਲਈ ਮੁਸ਼ਕਲਾਂ ਪੈਦਾ ਕਰ ਸਕਦੀ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਇਹ ਕਦਮ ਸੁਰੱਖਿਆ ਨਾਲੋਂ ਵੱਧ ਰਾਜਨੀਤਿਕ ਹੈ ਤੇ ਇਸ ਮਾਮਲੇ ਦੇ ਨਾਲ ਜੁੜੇ ਡਰਾਈਵਰ ਉੱਤੇ ਵਾਹਨ ਹੱਤਿਆ ਤੇ ਕਤਲ ਦੇ ਦੋਸ਼ ਲਗਾਏ ਗਏ ਨੇ। ਉਸ ਨੂੰ ਗ੍ਰਿਫਤਾਰ ਕਰਕੇ ਬਿਨਾਂ ਜ਼ਮਾਨਤ ਦੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਤੇ ਉਸ ਨੇ ਆਪਣੇ ਉੱਤੇ ਲੱਗੇ ਦੋਸ਼ਾਂ ਨੂੰ ਨਕਾਰ ਦਿੱਤਾ ਹੈ। ਕੁੱਲ ਮਿਲਾ ਕੇ ਫਲੋਰੀਡਾ ਦੀ ਇਹ ਨਵੀਂ ਅੰਗਰੇਜ਼ੀ ਮਾਤਰ ਨੀਤੀ ਡਰਾਈਵਿੰਗ ਸੁਰੱਖਿਆ, ਇਮੀਗ੍ਰੇਸ਼ਨ ਅਤੇ ਭਾਸ਼ਾਈ ਅਧਿਕਾਰਾਂ ਨੂੰ ਲੈ ਕੇ ਇੱਕ ਵੱਡੀ ਚਰਚਾ ਦਾ ਕੇਂਦਰ ਬਣੀ ਹੋਈ ਹੈ। ਅਗਲੇ ਦਿਨਾਂ ਵਿੱਚ ਇਹ ਦੇਖਣਾ ਮਹੱਤਵਪੂਰਨ ਹੋਵੇਗਾ ਕਿ ਇਸ ਨੀਤੀ ਦਾ ਸੜਕ ਸੁਰੱਖਿਆ ਤੇ ਲਾਇਸੈਂਸ ਪ੍ਰਕਿਰਿਆ ਉੱਤੇ ਕਿਹੜਾ ਅਸਰ ਪੈਂਦਾ ਹੈ।
America ਦੇ ਕਨੈਕਟੀਵਿਟੀ ਰਾਜ ਤੋਂ ਇੱਕ ਵੱਡਾ ਆਨਲਾਈਨ ਜੂਏਬਾਜ਼ੀ ਧੋਖਾਧੜੀ ਮਾਮਲਾ ਸਾਹਮਣੇ ਆਇਆ ਹੈ, ਜਿਹਦੇ ਵਿੱਚ ਦੋ ਭਾਰਤੀ ਅਮਰੀਕੀ ਨੌਜਵਾਨਾਂ ਉੱਤੇ ਸੰਘੀ ਦੋਸ਼ ਲਗਾਏ ਗਏ ਨੇ। ਅਧਿਕਾਰੀਆਂ ਦੇ ਮੁਤਾਬਕ ਦੋਵਾਂ ਨੇ ਪ੍ਰਸਿੱਧ ਆਨਲਾਈਨ ਸੱਟੇਬਾਜ਼ੀ ਪਲੇਟਫਾਰਮਾਂ ਨੂੰ ਧੋਖਾ ਦੇ ਕੇ ਲਗਭਗ ਤਿੰਨ ਮਿਲੀਅਨ ਡਾਲਰ ਦੀ ਕਮਾਈ ਕੀਤੀ ਹੈ। ਮੁਲਜ਼ਮਾਂ ਦੀ ਪਛਾਣ ਉਨੱਤੀ ਸਾਲਾ ਅਮਿਤੋਜ ਕਪੂਰ ਅਤੇ ਉਨੱਤੀ ਸਾਲਾ ਸਿਧਾਰਥ ਲੀਲਾਨੀ ਦੇ ਵਜੋਂ ਕੀਤੀ ਗਈ ਹੈ, ਜੋ ਕਨੈਕਟੀਕਟ ਦੇ ਗਲਾਸਟਨਬਰੀ ਸ਼ਹਿਰ ਦੇ ਰਹਿਣ ਵਾਲੇ ਨੇ। ਦੋਵਾਂ ਨੂੰ ਪੰਜ ਫਰਵਰੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਿਊ ਹੈਵਨ ਦੇ ਵਿੱਚ ਅਮਰੀਕੀ ਮੈਜਿਸਟ੍ਰੇਟ ਜੱਜ ਮਾਰੀਆ ਈ ਗਾਰਸੀਆ ਦੇ ਸਾਹਮਣੇ ਪੇਸ਼ ਕੀਤਾ ਗਿਆ। ਸੰਘੀ ਵਕੀਲਾਂ ਦਾ ਕਹਿਣਾ ਹੈ ਕਿ ਕਪੂਰ ਅਤੇ ਲੀਲਾਨੀ ਨੇ ਮਿਲ ਕੇ ਫੈਨਡਿਊਲ ਸਮੇਤ ਕਈ ਆਨਲਾਈਨ ਜੂਆ ਕੰਪਨੀਆਂ ਨੂੰ ਨਿਸ਼ਾਨਾ ਬਣਾਇਆ। ਦੋਸ਼ ਹੈ ਕਿ ਉਹਨਾਂ ਨੇ ਹਜ਼ਾਰਾਂ ਲੋਕਾਂ ਦੀ ਚੋਰੀ ਕੀਤੀ ਹੋਈ ਨਿੱਜੀ ਪਛਾਣ ਜਾਣਕਾਰੀ, ਜਿਸ ਨੂੰ ਪੀ ਆਈ ਆਈ ਕਿਹਾ ਜਾਂਦਾ ਹੈ, ਉਸ ਦੀ ਵਰਤੋਂ ਕਰਕੇ ਨਕਲੀ ਜੂਏਬਾਜ਼ੀ ਖਾਤੇ ਖੋਲ੍ਹੇ ਨੇ। ਜਾਂਚ ਅਨੁਸਾਰ ਇਸ ਧੋਖਾਧੜੀ ਦਾ ਮੁੱਖ ਮਕਸਦ ਨਵੇਂ ਉਪਭੋਗਤਾਵਾਂ ਦੇ ਲਈ ਦਿੱਤੇ ਜਾਣ ਵਾਲੇ ਖਾਸ ਪ੍ਰਮੋਸ਼ਨਲ ਆਫਰਾਂ ਦਾ ਫਾਇਦਾ ਉਠਾਉਣਾ ਸੀਗਾ। ਇਹਨਾਂ ਵਿੱਚ ਸਾਈਨ ਅਪ ਬੋਨਸ, ਮੁਫਤ ਬੈਟਸ ਅਤੇ ਕ੍ਰੈਡਿਟ ਸ਼ਾਮਲ ਨੇ, ਜੋ ਆਮ ਤੌਰ ਤੇ ਪਹਿਲੀ ਵਾਰ ਖਾਤਾ ਖੋਲ੍ਹਣ ਤੇ ਮਿਲਦੇ ਨੇ। ਅਧਿਕਾਰੀਆਂ ਦਾ ਦੱਸਣਾ ਹੈ ਕਿ ਮੁਲਜ਼ਮਾਂ ਨੇ ਹਜ਼ਾਰਾਂ ਲੋਕਾਂ ਦਾ ਚੋਰੀ ਕੀਤਾ ਨਿੱਜੀ ਡਾਟਾ ਡਾਰਕਨੈਟ ਮਾਰਕੀਟਾਂ ਅਤੇ ਐਨਕ੍ਰਿਪਟਡ ਮੈਸੇਜਿੰਗ ਐਪ ਟੈਲੀਗ੍ਰਾਮ ਰਾਹੀਂ ਖਰੀਦਿਆ। ਇਸ ਤੋਂ ਇਲਾਵਾ ਦੋਵਾਂ ਨੇ ਬੀਨ ਵੈਰੀਫਾਈਡ ਅਤੇ ਟਰੂਥ ਫਾਈਂਡਰ ਵਰਗੀਆਂ ਬੈਕਗ੍ਰਾਉਂਡ ਚੈੱਕ ਵੈਬਸਾਈਟਾਂ ਦੀ ਵੀ ਵਰਤੋਂ ਕੀਤੀ, ਤਾਂ ਜੋ ਪੀੜਤਾਂ ਬਾਰੇ ਵਾਧੂ ਜਾਣਕਾਰੀ ਇਕੱਠੀ ਕਰ ਸਕਣ ਅਤੇ ਪਛਾਣ ਤਸਦੀਕ ਸਵਾਲਾਂ ਦੇ ਸਹੀ ਜਵਾਬ ਦੇ ਸਕਣ। ਸੰਘੀ ਜਾਂਚਕਰਤਾਵਾਂ ਦੇ ਮੁਤਾਬਕ ਸਾਲ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਲਗਭਗ ਤਿੰਨ ਹਜ਼ਾਰ ਲੋਕਾਂ ਦੀ ਪਛਾਣ ਦੀ ਗਲਤ ਵਰਤੋਂ ਕਰਕੇ ਫੈਨਡਿਊਲ ਅਤੇ ਹੋਰ ਸੱਟੇਬਾਜ਼ੀ ਪਲੇਟਫਾਰਮਾਂ ਤੇ ਖਾਤੇ ਖੋਲ੍ਹੇ ਗਏ ਨੇ। ਵਕੀਲਾਂ ਅਨੁਸਾਰ ਇਸ ਸਕੀਮ ਰਾਹੀਂ ਕੁੱਲ ਕਮਾਈ ਲਗਭਗ ਤਿੰਨ ਮਿਲੀਅਨ ਡਾਲਰ ਰਹੀ ਹੈ। ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਜਦੋਂ ਬੋਨਸ ਬੈਟਸ ਤੋਂ ਜਿੱਤ ਹੁੰਦੀ ਸੀਗੀ ਤਾਂ ਪੈਸਾ ਪਹਿਲਾਂ ਵਰਚੁਅਲ ਸਟੋਰਡ ਵੈਲਿਊ ਕਾਰਡਾਂ ਵਿੱਚ ਭੇਜਿਆ ਜਾਂਦਾ ਸੀਗਾ। ਇਹਨਾਂ ਕਾਰਡਾਂ ਨੂੰ ਐਫ ਡੀ ਆਈ ਸੀ ਦੁਆਰਾ ਬੀਮਾ ਕੀਤੇ ਬੈਂਕਾਂ ਦਾ ਸਮਰਥਨ ਪ੍ਰਾਪਤ ਸੀਗਾ ਤੇ ਬਾਅਦ ਦੇ ਵਿੱਚ ਇਹ ਰਕਮ ਮੁਲਜ਼ਮਾਂ ਦੇ ਕਬਜ਼ੇ ਹੇਠ ਬੈਂਕ ਅਤੇ ਨਿਵੇਸ਼ ਖਾਤਿਆਂ ਵਿੱਚ ਟ੍ਰਾਂਸਫਰ ਕਰ ਦਿੱਤੀ ਜਾਂਦੀ ਸੀ, ਜਿਸ ਦੇ ਨਾਲ ਪੈਸੇ ਦੇ ਸਰੋਤ ਨੂੰ ਛੁਪਾਉਣਾ ਆਸਾਨ ਹੋ ਜਾਂਦਾ ਸੀ। ਸੱਤ ਫਰਵਰੀ ਨੂੰ ਦੋਸ਼ਾਂ ਦਾ ਐਲਾਨ ਕਰਦਿਆਂ ਕਨੈਕਟੀਕਟ ਜ਼ਿਲ੍ਹੇ ਦੇ ਅਮਰੀਕੀ ਅਟਾਰਨੀ ਡੇਵਿਡ ਐਕਸ ਸੁਲੀਵਾਨ ਨੇ ਕਿਹਾ ਕਿ ਦੋਸ਼ਾਂ ਮੁਤਾਬਕ ਇਹਨਾਂ ਦੋ ਵਿਅਕਤੀਆਂ ਨੇ ਸਾਲਾਂ ਤੱਕ ਚੋਰੀ ਕੀਤੀਆਂ ਪਛਾਣਾਂ ਦੀ ਵਰਤੋਂ ਕਰਕੇ ਆਨਲਾਈਨ ਜੂਆ ਕੰਪਨੀਆਂ ਨੂੰ ਧੋਖਾ ਦਿੱਤਾ ਹੈ, ਪਰ ਹੁਣ ਉਹਨਾਂ ਦੀ ਇਹ ਕਮਾਈ ਦਾ ਸਿਲਸਿਲਾ ਖਤਮ ਹੋ ਚੁੱਕਿਆ ਹੈ। ਦੋਸ਼ ਪੱਤਰ ਦੇ ਵਿੱਚ ਵਾਇਰ ਫਰਾਡ, ਪਛਾਣ ਧੋਖਾਧੜੀ, ਮਨੀ ਲਾਂਡਰਿੰਗ ਅਤੇ ਸਾਜ਼ਿਸ਼ ਸਮੇਤ ਕਈ ਗੰਭੀਰ ਦੋਸ਼ ਸ਼ਾਮਲ ਨੇ। ਕੁਝ ਦੋਸ਼ਾਂ ਦੇ ਵਿੱਚ ਵੱਧ ਤੋਂ ਵੱਧ ਵੀਹ ਸਾਲਾਂ ਤੱਕ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ, ਜਦਕਿ ਪਛਾਣ ਚੋਰੀ ਦੇ ਗੰਭੀਰ ਦੋਸ਼ਾਂ ਦੇ ਲਈ ਦੋ ਸਾਲ ਦੀ ਲਾਜ਼ਮੀ ਕੈਦ ਵੀ ਦਰਜ ਹੈ। ਹਾਲਾਂਕਿ ਸੰਘੀ ਵਕੀਲਾਂ ਨੇ ਸਪਸ਼ਟ ਵੀ ਕੀਤਾ ਹੈ ਕਿ ਇਹ ਸਾਰੇ ਦੋਸ਼ ਸਿਰਫ ਇਲਜ਼ਾਮ ਨੇ। ਅਮਿਤੋਜ ਕਪੂਰ ਅਤੇ ਸਿਧਾਰਥ ਲੀਲਾਨੀ ਨੂੰ ਉਦੋਂ ਤੱਕ ਨਿਰਦੋਸ਼ ਮੰਨਿਆ ਜਾਵੇਗਾ ਜਦ ਤੱਕ ਅਦਾਲਤ ਦੇ ਵਿੱਚ ਉਹਨਾਂ ਨੂੰ ਦੋਸ਼ੀ ਸਾਬਤ ਨਹੀਂ ਕੀਤਾ ਜਾਂਦਾ।
America ਦੇ ਇਮੀਗ੍ਰੇਸ਼ਨ ਹਿਰਾਸਤੀ ਕੇਂਦਰਾਂ ਦੇ ਵਿੱਚ ਬੰਦ ਹਜ਼ਾਰਾਂ ਪ੍ਰਵਾਸੀ ਅਮਾਨਵੀ ਹਾਲਾਤਾਂ ਵਿੱਚੋਂ ਜੀਵਨ ਬਿਤਾਉਣ ਦੇ ਲਈ ਮਜਬੂਰ ਨੇ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਫਲੋਰੀਡਾ ਅਤੇ ਟੈਕਸਾਸ ਵਰਗੇ ਸੂਬਿਆਂ ਵਿੱਚ ਸਥਿਤ ਇਨ੍ਹਾਂ ਡਿਟੈਂਸ਼ਨ ਸੈਂਟਰਾਂ ਦੀ ਹਾਲਤ ਬੇਹੱਦ ਹੀ ਗੰਭੀਰ ਬਣੀ ਹੋਈ ਹੈ। ਹਿਰਾਸਤ ਦੇ ਵਿੱਚ ਰਹਿ ਰਹੇ ਪ੍ਰਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਾ ਤਾਂ ਢੰਗ ਦੇ ਨਾਲ ਖਾਣਾ ਮਿਲ ਰਿਹਾ ਤੇ ਨਾ ਹੀ ਸਾਫ਼ ਸੁਥਰਾ ਮਾਹੌਲ। ਕਈਆਂ ਨੇ ਦੱਸਿਆ ਕਿ ਖਾਣੇ ਦੇ ਵਿੱਚ ਕੀੜੇ ਨਿਕਲਦੇ ਨੇ, ਟਾਇਲਟਸ ਫਲੱਸ਼ ਨਹੀਂ ਹੁੰਦੇ ਅਤੇ ਹਰ ਪਾਸੇ ਗੰਦਗੀ ਤੇ ਮੱਛਰਾਂ ਦੀ ਭਰਮਾਰ ਹੈ। ਇਹ ਹਾਲਾਤ ਉਹਨਾਂ ਦੀ ਸਿਹਤ ਅਤੇ ਮਾਨਸਿਕ ਤੰਦਰੁਸਤੀ ਉੱਤੇ ਗੰਭੀਰ ਅਸਰ ਪਾ ਰਹੇ ਨੇ। ਰਾਸ਼ਟਰਪਤੀ ਡੋਨਾਲਡ ਟਰੰਪ ਦੇ ਦੂਜੇ ਕਾਰਜਕਾਲ ਦੌਰਾਨ ਪ੍ਰਵਾਸੀਆਂ ਨੂੰ ਲੰਬੇ ਸਮੇਂ ਤੱਕ ਹਿਰਾਸਤ ਵਿੱਚ ਰੱਖਣ ਦੇ ਮਾਮਲੇ ਵਿੱਚ ਵਾਧਾ ਵੇਖਿਆ ਗਿਆ। ਇੱਕ ਨਵੀਂ ਨੀਤੀ ਤਹਿਤ ਇਮੀਗ੍ਰੇਸ਼ਨ ਜੱਜਾਂ ਨੂੰ ਹੁਣ ਕੇਸ ਚੱਲਣ ਦੌਰਾਨ ਪ੍ਰਵਾਸੀਆਂ ਨੂੰ ਰਿਹਾ ਕਰਨ ਦੇ ਅਧਿਕਾਰ ਤੋਂ ਵੰਚਿਤ ਕਰ ਦਿੱਤਾ ਗਿਆ ਹੈ। ਹਾਲਾਂਕਿ ਸੁਪਰੀਮ ਕੋਰਟ ਨੇ ਦੋ ਹਜ਼ਾਰ ਇੱਕ ਦੇ ਵਿੱਚ ਸਪਸ਼ਟ ਫੈਸਲਾ ਦਿੱਤਾ ਸੀ ਕਿ ਕਿਸੇ ਵੀ ਪ੍ਰਵਾਸੀ ਨੂੰ ਛੇ ਮਹੀਨਿਆਂ ਤੋਂ ਵੱਧ ਸਮੇਂ ਲਈ ਅਣਮਿਆਦੀ ਹਿਰਾਸਤ ਵਿੱਚ ਨਹੀਂ ਰੱਖਿਆ ਜਾ ਸਕਦਾ। ਇਸ ਦੇ ਬਾਵਜੂਦ ਅੱਜ ਵੀ ਹਜ਼ਾਰਾਂ ਪ੍ਰਵਾਸੀ ਸਾਲਾਂ ਤੋਂ ਹਿਰਾਸਤੀ ਕੇਂਦਰਾਂ ਦੇ ਵਿੱਚ ਬੰਦ ਨੇ। ਆਈ ਸੀ ਈ ਯਾਨੀ ਕਿ ਇਮੀਗ੍ਰੇਸ਼ਨ ਅਤੇ ਕਸਟਮਸ ਐਨਫੋਰਸਮੈਂਟ ਦੇ ਤਾਜ਼ਾ ਅੰਕੜੇ ਮੁਤਾਬਕ ਹਿਰਾਸਤ ਵਿੱਚ ਰਹਿ ਰਹੇ ਲੋਕਾਂ ਦੀ ਗਿਣਤੀ ਪਹਿਲੀ ਵਾਰ ਸੱਤਰ ਹਜ਼ਾਰ ਤੋਂ ਪਾਰ ਕਰ ਲਈ ਗਈ ਹੈ। ਜਨਵਰੀ ਦੇ ਅੱਧ ਤੱਕ ਕਰੀਬ ਸੱਤ ਹਜ਼ਾਰ ਦੋ ਸੌ ਬਵੰਜਾ ਲੋਕ ਘੱਟੋ-ਘੱਟ ਛੇ ਮਹੀਨਿਆਂ ਤੋਂ ਹਿਰਾਸਤ ਵਿੱਚ ਸਨ, ਜਿਨ੍ਹਾਂ ਵਿੱਚੋਂ ਉਨਾਸੀ ਲੋਕ ਦੋ ਸਾਲਾਂ ਤੋਂ ਵੱਧ ਸਮੇਂ ਤੋਂ ਕੈਦ ਨੇ। ਇਹਨਾਂ ਵਿੱਚ ਇੱਕ ਮਾਮਲਾ ਫਿਲਿਪ ਹਰਨਾਂਡੇਸ ਐਸਪੀਨੋਸਾ ਦਾ ਹੈ ਤੇ ਨਿਕਾਰਾਗੁਆ ਦਾ ਰਹਿਣ ਵਾਲਾ ਇਹ ਚੌਂਤੀ ਸਾਲਾ ਨੌਜਵਾਨ ਪਿਛਲੇ ਸੱਤ ਮਹੀਨਿਆਂ ਤੋਂ ਹਿਰਾਸਤ ਦੇ ਵਿੱਚ ਹੈ। ਹਾਲਾਤ ਇੰਨੇ ਗੰਭੀਰ ਨੇ ਕਿ ਉਹ ਪੰਜ ਵਾਰ ਆਪਣੇ ਦੇਸ਼ ਵਾਪਸ ਭੇਜਣ ਦੀ ਬੇਨਤੀ ਕਰ ਚੁੱਕਿਆ, ਪਰ ਜੱਜ ਸਾਹਮਣੇ ਪੇਸ਼ੀ ਤੋਂ ਪਹਿਲਾਂ ਉਸ ਨੂੰ ਰਿਹਾਈ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਇਸੇ ਤਰ੍ਹਾਂ ਡੋਮਿਨੀਕਨ ਰਿਪਬਲਿਕ ਦਾ ਯੇਸ਼ਾਇਲ ਅਲਮੋਂਟੇ ਮੇਜ਼ੀਆ ਪਿਛਲੇ ਅੱਠ ਮਹੀਨਿਆਂ ਤੋਂ ਹਿਰਾਸਤ ਵਿੱਚ ਹੈ। ਇਸੇ ਦੌਰਾਨ ਉਸਨੇ ਇੱਕ ਵੀਡੀਓ ਕਾਲ ਰਾਹੀਂ ਵਿਆਹ ਕੀਤਾ ਤੇ ਇੱਕ ਧੀ ਦਾ ਪਿਤਾ ਵੀ ਬਣਿਆ, ਪਰ ਉਹ ਹਜੇ ਤੱਕ ਆਪਣੀ ਧੀ ਨੂੰ ਦੇਖ ਨਹੀਂ ਸਕਿਆ। ਕਾਨੂੰਨੀ ਮਾਹਰਾਂ ਅਤੇ ਮਨੁੱਖੀ ਅਧਿਕਾਰ ਸੰਗਠਨਾਂ ਦਾ ਕਹਿਣਾ ਹੈ ਕਿ ਹਿਰਾਸਤੀ ਕੇਂਦਰਾਂ ਦੀ ਹਾਲਤ ਇੰਨੀ ਮਾੜੀ ਹੋ ਚੁੱਕੀ ਹੈ ਕਿ ਕਈ ਪ੍ਰਵਾਸੀ ਸਿਰਫ ਇਹਨਾਂ ਹਾਲਾਤਾਂ ਤੋਂ ਬਚਣ ਲਈ ਡਿਪੋਰਟ ਹੋਣ ਨੂੰ ਤਿਆਰ ਨੇ। ਕੁਝ ਅਜਿਹੇ ਮਾਮਲੇ ਵੀ ਸਾਹਮਣੇ ਆਏ ਨੇ ਜਿੱਥੇ ਲੋਕ ਆਪਣੇ ਇਮੀਗ੍ਰੇਸ਼ਨ ਕੇਸ ਜਿੱਤ ਚੁੱਕੇ ਨੇ, ਪਰ ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਇਸ ਮਾਮਲੇ ਉੱਤੇ ਪੁੱਛੇ ਗਏ ਸਵਾਲਾਂ ਦਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਵੱਲੋਂ ਹਾਲੇ ਤੱਕ ਕੋਈ ਜਵਾਬ ਨਹੀਂ ਦਿੱਤਾ ਗਿਆ। ਇਨ੍ਹਾਂ ਹਾਲਾਤਾਂ ਕਾਰਨ ਪ੍ਰਵਾਸੀਆਂ ਵਿੱਚ ਨਿਰਾਸ਼ਾ, ਡਰ ਅਤੇ ਮਾਨਸਿਕ ਤਣਾਅ ਵੀ ਲਗਾਤਾਰ ਵੱਧਦਾ ਜਾ ਰਿਹਾ ਹੈ।